ਇਹ ਤਾਂ ਨਾ ਤੁਹਾਨੂੰ ਪਤਾ ਹੀ ਆ ਕਿ ਇਹ ਲਖੀਮਪੁਰ ਖੀਰੀ ਦੇ ਕਾਤਲਾ ਨੂੰ ਸਜ਼ਾ ਦਿੱਤੀ ਜਾਵੇ ਤੇ ਜਿਹੜੀਆਂ ਸਾਡੀਆਂ 12 ਮੰਗਾਆਂ ਆ ਉਹ ਮੰਨੀਆਂ ਜਾਣ ਲਾਗੂ ਕੀਤੀਆਂ ਜਾਣ ਮੰਨੀਆਂ ਤੇ ਇਹਨਾਂ ਨੇ ਲਾਗੂ ਨਹੀਂ ਕੀਤੀਆਂ ਪਰ ਅਸੀਂ ਵੀ 19 ਦੇ ਰੁਟਣਾ ਨਹੀਂ ਜਿੰਨੀ ਦੇਰ ਉਹ ਲਾਗੂ ਨਹੀਂ ਹੁੰਦੀਆਂ ਲੋਕ ਤੇ ਕਹਿੰਦੇ ਆ ਕਿ ਕਿਸਾਨ ਮਿਹਲੇ ਨੇ ਝੰਡੇ ਚੁੱਕ ਤੁਰ ਪੈਂਦੇ ਜਿੱਧਰ ਮਰਜੀ ਤੇ ਲੋਕਾ ਇਹ ਤੇ ਲੋਕ ਹਿੱਤ ਦੀ ਲੜਾਈ ਆ ਜੇ ਐਮਐਸਪੀ ਤੇ ਗਰੰਟੀ ਕਾਨੂੰਨ ਬੰਦਾ ਵੈ ਤੇ ਉਹ ਕੀ ਜਿਹੜੇ ਸ਼ੰਭੂ ਬੈਠੇ ਉਹਨਾਂ ਨੂੰ ਕੱਲਿਆਂ ਨੂੰ ਮਿਲਣਾ ਜਿਹੜੇ ਘਰਾਂ 'ਚ ਬੈਠੇ ਉਹਨਾਂ ਦੇ ਨਹੀਂ ਹੋਣਾ ਫਿਰ ਚਾਹੇ ਲੈ ਕੇ ਦੇਦਣ ਭਈ ਨਹੀਂ ਲੰਦੇ ਅਹੀਂ ਲੋਕਾਂ ਨੇ ਇਹ ਹਾਨੂੰ ਮਜਬੂਰ ਕੀਤਾ ਤੇ ਅਹੀਂ ਬੈਠੇ ਆ ਸਰਕਾਰ ਸਾਡੀਆਂ ਮੰਗਾਂ ਮੰਨ ਲੇ ਤੇ ਅਸੀਂ ਆਪੋ ਆਪਣੇ ਘਰੀ ਜਾਈਏ ਲਖੀਂਪੁਰ ਖੀਰੀ ਦੇਓ ਦੇਖੋ ਉਹ ਕਿਸ ਭੈਣ ਦਾ ਭਰਾ ਹੀ ਕਿਸ ਵਾਗਨ ਦਾ ਸੁਹਾਗੀ ਕਿਸ ਬੱਚਿਆਂ ਦੇ ਪਿਓ ਹੀ ਜਿਹੜੇ ਉੱਥੇ ਸ਼ਹਾਦਤ ਪੀ ਗਏ ਅਜੇ ਤੱਕ ਉਹਨਾਂ ਦੇ ਇਨਸਾਫ ਲਈ ਅਹੀਂ ਧਰਨੇ ਲਾਉਣਦੇ ਆ ਅਸੀਂ ਇਹਨਾਂ ਸਰਕਾਰਾਂ ਤੋਂ ਕੀ ਆਸ ਰੱਖ ਸਕਦੇ ਸਾਨੂੰ ਵਿਸ਼ਵਾਸ ਹੈ ਕਿ ਸਰਕਾਰਾਂ ਇਹ ਅਸੀਂ ਜਿਹੜੇ ਹੱਕ ਲੜ ਰਹੇ ਆ ਨਾ ਸਰਕਾਰਾਂ ਸਾਡਾ ਸਾਥ ਦੇਣਗੀਆਂ ਪਰ ਪੂਰੀ ਕੋਸ਼ਿਸ਼ ਆ ਡਟ ਕੇ ਖੜੇ ਆਂ ਔਰ ਡਟ ਕੇ ਖੜੇ ਰਾਵਾਂਗੇ ਜਿੰਨਾ ਜੇ ਖੜਨਾ ਬਿਆ ਸਾਨੂੰ ਅਸੀਂ ਡਰਦੇ ਕਿਸੇ ਤੋਂ ਨਹੀਂ ਸਰਕਾਰਾਂ ਗੰਦੀਆਂ ਤੁਸੀਂ ਪਰਵਾਹ ਨਹੀਂ ਕਰਦੇ ਬਹੁਤ ਸਰਕਾਰਾਂ ਆਈਆਂ ਬਹੁਤ ਗਈਆਂ ਬਿਲਕੁਲ ਪਰਵਾਹ ਨਹੀਂ ਆ ਗਈ ਪਰ ਜਿਹੜੇ ਹੱਕ ਲੈਣਾ ਨੇ ਉਹ ਹੱਕ ਲੈ ਕੇ ਹੀ ਰਾਵਾਂਗੇ ਇਹ ਦਮ ਆ ਸਾਡੇ ਵਿੱਚ ਦੇਖੋ ਜਿਹੜੀ ਲੜਾਈ ਆ ਉਹ ਲਗਾਤਾਰ جاری ਆ ਔਰ ਆਪਣੀਆਂ ਮੰਗਾਂ ਨੂੰ ਮਨਾਉਣ ਤੱਕ ਜਾਰੀ ਰਹੂਗੀ ਸਰਕਾਰ ਨੇ ਪਹਿਲਾਂ 13 ਮਹੀਨੇ ਸਾਡੇ ਸਬਰ ਦਾ ਇਮਤਿਹਾਨ ਲਿਆ ਹੁਣ ਵੀ 8 ਮਹੀਨੇ ਤੋਂ ਉੱਪਰ ਹੋ ਗਿਆ ਅਸੀਂ ਆਪਣੇ ਸਬਰ ਦਾ ਇਮਤਿਹਾਨ ਦੇਣ ਵਾਸਤੇ ਤਿਆਰ ਆ ਅਸੀਂ ਕੋ ਆਪਣੇ ਘਰ ਦੀ ਲੜਾਈ ਨਹੀਂ ਲੜ ਰਹੇ ਅਸੀਂ ਪੂਰੇ ਹਿੰਦੁਸਤਾਨ ਦੇ ਕਿਸਾਨਾਂ ਦੀ ਲੜਾਈ ਲੜ ਰਹੇ ਆ ਪੂਰੇ ਹਿੰਦੁਸਤਾਨ ਦੇ ਮਜ਼ਦੂਰਾਂ ਦੀ ਲੜਾਈ ਲੜ ਰਹੇ ਆ ਉਹਨਾਂ ਦੇ ਜਿਹੜੇ ਹੱਕੀ ਮੰਗਾਂ ਨੇ ਉਹ ਆਪਾਂ ਸਰਕਾਰ ਨੂੰ ਲਿਖ ਕੇ ਦਿੱਤੀਆਂ ਨੇ ਦਿੱਲੀ ਚ ਆਪਾਂ ਸਰਕਾਰ ਕੋਲ ਜਗ੍ਹਾ ਮੰਗੀ ਕਿ ਸਾਨੂੰ ਅੰਦੋਲਨ ਕਰਨ ਦੀ ਇਜਾਜ਼ਤ ਉੱਥੇ ਜਗ੍ਹਾ ਦਿੱਤੀ ਜਾਵੇ ਸਰਕਾਰ ਨੇ ਬਾਰਡਰ ਖੜੇ ਕੀਤੇ ਆ ਕੋਈ ਬੋਲੋ ਸਰਕਾਰ ਗਲਤ ਪ੍ਰਚਾਰ ਕਰ ਰਹੀ ਆ ਕਿ ਕਿਸਾਨਾਂ ਨੇ ਬਾਰਡਰ ਰੋਕੇ ਆ ਅਸੀਂ ਕਹਿੰਦੇ ਜਿਹੜਾ ਸਾਡੇ ਨਾਲ ਕੋਲ ਆਉਂਦਾ ਅਸੀਂ ਉਹਦੀ ਗੱਡੀ ਬਾਰਡਰ ਤੱਕ ਲੈ ਕੇ ਜਾਵਾਂਗੇ ਬਿਨਾਂ ਕਿਸੇ ਰਕਾਵਟ ਦੇ ਹੁਣ ਜਿੱਥੇ ਕੰਧ ਹੋਈ ਆ ਕੰਧ ਕਿੰਨੇ ਕੀਤੀ ਆ ਹਾਈ ਕੋਰਟ ਦੇ ਆਰਡਰਾਂ ਦੇ ਸਰਕਾਰ ਕੰਧ ਨਹੀਂ ਹਟਾਉਣੀ ਸੁਪਰੀਮ ਕੋਰਟ ਚੱਲੇ ਜਾਂਦੀ ਆ ਸੁਪਰੀਮ ਕੋਰਟ ਅੱਗੋਂ ਉਹ ਤੋਂ ਐਕਸ਼ਨ ਨਹੀਂ ਲੈਂਦੀ ਉਹ ਮਾਮਲੇ ਨੂੰ ਲਟਕਾ ਦਿੰਦੀ ਆ ਸਾਨੂੰ ਤਾਂ ਇਸ ਦੇਸ਼ ਦੀ ਜਿਹੜੀ ਨਿਆਂ ਪ੍ਰਣਾਲੀ ਆ ਉਹਦੀ ਆਪਾਂ ਇੰਨੀ ਇੱਜ਼ਤ ਕਰਦੇ ਆ ਪਰ ਸਾਨੂੰ ਸ਼ੱਕ ਪੈਦਾ ਹੋ ਜਾਂਦਾ ਕਿ ਜਦੋਂ ਇੱਕ ਗਲਤ ਸਰਕਾਰ ਨੇ ਕੀਤਾ ਹੋਵੇ ਔਰ ਉਹਦਾ ਵੀ ਦੋਸ਼ ਜਿਹੜਾ ਸਾਡੇ ਨੇ ਜਗ੍ਹਾ ਸੁਪਰੀਮ ਕੋਰਟ ਲਾਉਂਦੀ ਆ ਤੇ ਫਿਰ ਸਾਨੂੰ ਸ਼ੱਕ ਪੈ ਰਿਹਾ ਹੁੰਦਾ ਵੀ ਸਰਕਾਰ ਸੁਪਰੀਮ ਕੋਰਟ ਕਿਤਨੇ ਸਰਕਾਰ ਦੇ ਇਸ਼ਾਰਿਆਂ ਤੇ ਚੱਲਦੀ ਆ ਅਸੀਂ ਮਾਨਯੋਗ ਸੁਪਰੀਮ ਕੋਰਟ ਨੂੰ ਇਹ ਬੇਨਤੀ ਕਰਦੇ ਆ ਕਿ ਉਹ ਸਰਕਾਰ ਨੂੰ ਹਦਾਇਤ ਕਰੇ ਕਿ ਭਈਆ ਰੋਡ ਕਿਉਂ ਨਹੀਂ ਖੋਲਣ ਦੇ ਇਹਨਾਂ ਨੂੰ ਆਪਣਾ ਜਮਹੂਰੀ ਹੱਕ ਦਿੱਤਾ ਜਾਵੇ ਦਿੱਲੀ ਜੀ ਅੰਦੋਲਨ ਕਰਨ ਦਾ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਮੰਨਿਆ ਜਾਵੇ ਜਦੋਂ ਚੋਣ ਮੈਨੀਫੈਸਟੋ ਬਿਲ ਲਿਖਦੀਆਂ ਨੇ ਪਾਰਟੀਆਂ ਉਹ ਸੁਪਰੀਮ ਕੋਰਟ ਕਿੱਥੇ ਜਾਂਦੀ ਆ ਸੁਪਰੀਮ ਕੋਰਟ ਕਿਸਾਨਾਂ ਨੂੰ ਤਾਂ ਕਹਿ ਦਿੰਦੀ ਆ ਕਿ ਹਾਂ ਵੀ ਰਾਜ ਤੋਂ ਦੂਰ ਰੋ ਜੋ ਸੁਪਰੀਮ ਕੋਰਟে ਜੱਜ ਜਾ ਕੇ ਰਾਜ ਸਭਾ ਦੇ ਮੈਂਬਰ ਬਣ ਜਾਂਦੇ ਨੇ ਉਦੋਂ ਸੁਪਰੀਮ ਕੋਰਟ ਕਿੱਥੇ ਜਾਂਦੀ ਐ ਅਸੀਂ ਕਹਿੰਨੇ ਆ ਇਸ ਦੇਸ਼ ਦੀ ਨਿਆਂ ਪ੍ਰਣਾਲੀ ਤੇ ਲੋਕਾਂ ਨੂੰ ਬੜਾ ਭਰੋਸਾ ਵਾ ਨਿਆਂ ਪ੍ਰਣਾਲੀ ਨੂੰ ਉਹ ਭਰੋਸਾ ਕਾਇਮ ਰੱਖਣਾ ਚਾਹੀਦਾ ਔਰ ਲਖੀਮਪੁਰ ਖਿਦੇ ਸ਼ਹੀਦਗੰਜ ਉੱਤੇ ਅੱਜ ਮੇਨ ਪ੍ਰੋਗਰਾਮ ਸੀਗਾ ਉਹਦੇ ਮਾਮਲੇ ਨਮਕਾਉਂ ਦੇ ਵਿਚਾਰੇ ਫਾਸਟ ਟਰੈਕ ਕੋਰਟ ਦੇ ਰਾਹੀਂ ਉਹਨੂੰ ਜਲਦੀ ਤੋਂ ਜਲਦੀ ਦੋਸ਼ ਜਿਹੜੀ ਸਜ਼ਾ ਦਿੱਤੀ ਜਾਣੀ ਚਾਹੀਦੀ ਆ ਲੋਕਾਂ ਨੇ ਸਜ਼ਾ ਦਿੱਤੀ ਆ ਉਹਨੂੰ ਹਰਾਤਾ ਇਲੈਕਸ਼ਨ ਦੇ ਲੇਕਿਨ ਜਿਹੜੀ ਨਿਆਂ ਪ੍ਰਣਾਲੀ ਸਜ਼ਾ ਮਿਲਣੀ ਆ ਉਹ ਜ਼ਰੂਰ ਦਿੱਤੀ ਜਾਵੇ। ਸਾਹਿਬ ਜੀ ਵਾਂਗ ਲਿਆ ਵਾਟ ਨੂੰ ਜਿੱਤਾ ਬੱਚਾ ਵਾਟ ਨੂੰ ਜਿੱਤ ਲਏ ਬੜਾ ਉੱਠਾ ਭੈਜਾ ਆਪਣੇ ਵਾਟ ਨੂੰ ਬੜਾ ਉਨਾ ਪ੍ਰਵਾਹ ਕਰਨ ਦਾ ਸਮਾਗਮ ਦਾ ਇਹ ਉਦਾਹਰਣ ਤੁਹਾਡੇ ਸਾਹਮਣੇ ਹੈ 1500 ਘਟਕੇ ਦੇਖ ਰਹੀ ਆ ਜੇ ਚੌੜਾ

ਜਤੇ ਬੰਦੇ ਸੋਚਦੇ ਕਰਾ ਦਿਓਗੇ ਖੋਦ ਕੇ ਜਿਤੇ ਤਲੀ ਸਾਚਦੇ ਕਰਾ ਦਿਓਗੇ ਖੋਦ ਕੇ ਕਿਸਾਨ ਮਜ਼ਦੂਰ ਇਕਤਾ ਪੰਜਾਬ ਜਿੰਦਾਬਾਦ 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 ਜੀ ਤਰਵਾਸੀ ਤੁਹਾਨੂੰ ਕਰਾ ਦਿਓਗੇ ਖੋਦ ਕੇ ਬੇ ਤੁਹਾਨੂੰ ਸੁਭਾ ਰਾਤ ਤੁਸੀਂ ਸ਼ੰਭੂ ਤੇ ਖਨੌਰੀ ਬਿੱਧਿਆ ਉਹਦਾ ਸਿਰਾ ਤੁਹਾਨੂੰ ਜਾਂਦਾ ਮੇਰੇ ਵੀਰੋ ਜਿਹੜੇ ਘਰ ਤੇ ਨਹੀਂ ਮਿਲਿਆ ਹਾਂਜੀ ਸਾਨੂੰ ਇਹਨਾਂ ਗੱਲਾਂ ਦੀ ਸਮਝ ਨਹੀਂ ਇਹ ਫਿਰ ਜਿੰਦਾਬਾਦ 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 ਕਹੋ ਜਾਈ ਬੰਦੇ ਜਾਈ ਜਾਓ ਕੀ ਮੇਰਾ ਜਗਾ ਹੋ ਰਿਹਾ ਉਹਦੇ ਹਰ ਕਹਿੰਦੀਆਂ ਕਹਿੰਦੀਆਂ ਅੱਜ ਤੁਹਾਨੂੰ ਹੋ ਜਾਓ ਤੁਸੀਂ ਜ਼ਿੰਮੇਵਾਰ ਬਣਦੇ ਜਦੋਂ ਬੰਦੀਆਂ ਦੇ ਖਾਣੋ ਜੇ ਤੁਹਾਡੀ ਜ਼ੋਰ ਤੋਂ ਕੋਈ ਤੁਸੀਂ ਉੱਠ ਕੇ ਪਟਾ ਰਹੇ ਜਿਹੜੀਆਂ ਹੋਰ ਆ ਰਹੀਆਂ ਉਹ ਵੀ ਬੈਠ ਜਾਣਾ ਜਿਹਨੇ ਪਲੇਨ ਪਲਾਂਟ ਤੇ ਬੈਠੂ ਹੋਏ ਸੀ ਡਾਕਟਰ ਵੀ ਨਾਲ ਪਾਸਟ ਬੇਤੀ ਆ ਸਾਰੇ ਆਪ ਨੂੰ ਜ਼ਿੰਮੇਵਾਰੀ ਸਮਝ ਕੇ ਸੁਪਰਦ ਪਾਰਟਿਕ ਦੀ ਭਰਥਾ ਸਤਾਰ ਮੌਜੂਦ ਸਖਸ਼ਟੀ ਜੋਨ ਰਾਮ ਨੂੰ ਆਪਣੀ 5 ਮਿੰਟ ਵਾਸਤੇ ਧਿਆਨ ਦਿਓ ਸੁਪਰਦ ਪਾਰਟਿਕ ਦੀ ਭਰਥਾ ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ